ਕਹਿੰਦੇ ਕੁੱਤੇ ਨੂੰ ਦਰਵੇਸ਼ ਵੀ ਮੰਨਿਆ ਜਾਂਦਾ, ਬਾਡੀਗਾਰਡ ਵੀ ਮੰਨਿਆ ਜਾਂਦਾ ਤੇ ਰਾਖੀ ਦੇ ਲਈ ਇਸ ਤੋਂ ਵਧੀਆ ਜਾਨਵਰ ਆਪਣੇ ਪੰਜਾਬ ਦੇ ਵਿੱਚ ਕੋਈ ਹੈ ਨਹੀਂਗਾ ਬਈ। ਤੇ ਜਦੋਂ ਗੱਲ ਆਉਂਦੀ ਹੈ ਰਾਖੀ ਦੀ ਤੇ ਜਾਂ ਫਿਰ ਵਫਾਦਾਰੀ ਦੀ, ਤੇ ਉਦੋਂ ਕੁੱਤਿਆਂ ਦੀ ਕਿਹੜੀ ਨਸਲ ਸਭ ਤੋਂ ਜ਼ਿਆਦਾ ਪੰਜਾਬ ਦੇ ਲੋਕ ਪਸੰਦ ਕਰਦੇ ਸੀ, ਅੱਜ ਉਹ ਨਸਲ ਤੁਹਾਨੂੰ ਦਿਖਾਉਣੀ ਆ। ਤੁਸੀਂ ਬੜੀਆਂ ਵੀਡੀਓ ਦੇਖੀਆਂ ਹੋਣਗੀਆਂ ਕੁੱਤਿਆਂ ਬਾਰੇ, ਵੱਖ-ਵੱਖ ਤਰ੍ਹਾਂ ਦੀਆਂ ਇੰਟਰਵਿਊ ਸੁਣੀਆਂ ਹੋਣਗੀਆਂ, ਪਰ ਆਹ ਨਸਲ ਬਾਰੇ ਤੁਸੀਂ ਕਦੇ ਵੀਰੋ ਵੀਡੀਓ ਨਹੀਂ ਦੇਖੀ ਹੋਣੀ। ਤੇ ਆਪਾਂ ਸਪੈਸ਼ਲ ਅੱਜ ਅਲੀਸੇਸ਼ਨ ਬਰੀਡ ਬਾਰੇ, ਅਲੀਸੇਸ਼ਨ ਕੁੱਤਿਆਂ ਬਾਰੇ ਇਹ ਵੀਡੀਓ ਬਣਾਈ ਆ। ਤੇ ਕੋਈ ਸਮਾਂ ਹੁੰਦਾ ਸੀ ਇਹ ਨਸਲ ਪੰਜਾਬ ਦੇ ਵਿੱਚ ਬਹੁਤ ਹੁੰਦੀ ਸੀ, ਪਰ ਹੌਲੀ-ਹੌਲੀ ਅਲੋਪ ਹੁੰਦੀ ਗਈ। ਹੁਣ ਦੁਬਾਰੇ ਆਹ ਵੀਰਾਂ ਨੇ ਬੀੜਾ ਚੁੱਕਿਆ ਵੀ ਇਸ ਨਸਲ ਨੂੰ ਸਾਂਭਣਾ ਤੇ ਇਹਦੀ ਬਰੀਡਿੰਗ ਕਰ ਰਹੇ ਆ। ਰਾਖੀ ਦੇ ਲਈ ਇੰਨਾ ਜ਼ਿਆਦਾ ਕੁੱਤਾ ਚੰਗਾ ਇਹ, ਇੰਨਾ ਵਫਾਦਾਰ ਕੁੱਤਾ ਵੀ ਹੋਰ ਨਸਲ ਇਹਦੇ ਕੋਈ ਨੇੜੇ ਤੇੜੇ ਨਹੀਂ ਆ ਸਕਦੀ। ਇਹਨੂੰ ਆਪਣੇ ਮਾਲਵੇ ਦੇ ਵਿੱਚ ਬਘਿਆੜੀ ਕੁੱਤੇ ਵੀ ਕਹਿ ਦਿੰਦੇ ਸੀਗੇ ਤੇ ਅਲੀਸੇਸ਼ਨ ਕੁੱਤਿਆਂ ਦੇ ਨਾਮ ਦੇ ਨਾਲ ਇਹ ਨਸਲ ਮਸ਼ਹੂਰ ਆ। ਇਸ ਨਸਲ ਬਾਰੇ ਤੇ ਕੀ ਗੱਲਬਾਤ ਆ ਸਾਰੀ ਆਪਾਂ ਬਾਈ ਹੋਰਾਂ ਨਾਲ ਵੀਡੀਓ ਦੇ ਵਿੱਚ ਕੀਤੀ ਆ, ਤੇ ਵੀਡੀਓ ਨੂੰ ਫਿਰ ਪੂਰੀ ਜ਼ਰੂਰ ਦੇਖਿਓ। ਆਜੋ ਕਰਦੇ ਆਂ ਗੱਲਬਾਤ।
ਅਕਾਲ ਦੋਸਤੋ, ਅੱਜ YOUNG FARMER channel ਤੇ ਇੱਕ ਵੱਖਰੀ ਜੀ ਵੀਡੀਓ ਲੈ ਕੇ ਆ ਰਹੇ ਹਾਂ ਤੇ ਉਮੀਦ ਹੈਗੀ ਆ ਵੀ ਤੁਸੀਂ ਬਹੁਤ ਪਸੰਦ ਕਰੋਗੇ। ਆਪਣੇ ਚੈਨਲ ਤੇ ਤੁਸੀਂ ਖੇਤੀਬਾੜੀ, ਪਸ਼ੂ ਪਾਲਣ, ਬੱਕਰੀ ਪਾਲਣ ਬਾਰੇ ਪਹਿਲਾਂ ਕਾਫੀ ਵੀਡੀਓ ਵੇਖ ਚੁੱਕੇ ਹੋ। ਚੰਗੇ ਜਿਹੜੇ ਮਿਹਨਤੀ ਲੋਕ ਹੈਗੇ ਨੇ, ਇਸ ਕਿੱਤਿਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਮਿਲ ਚੁੱਕੇ ਹੋ ਹੁਣ ਤੱਕ। ਤੇ ਜਿਹੜੀ ਵੀਡੀਓ ਅਸੀਂ ਅੱਜ ਸ਼ੂਟ ਕਰ ਰਹੇ ਹਾਂ, ਆਪਾਂ ਬੈਠੇ ਹਾਂ ਫਰੀਦਕੋਟ ਦੇ ਨਾਲ ਪਿੰਡ ਹੈਗਾ ਟਹਿਣਾ, ਤੇ ਬਾਈ ਹੋਰੀ ਆਪਣੇ ਨਾਲ ਬੈਠੇ ਆ। ਇਸ ਵੀਡੀਓ ਨੂੰ ਬਣਾਉਣ ਦਾ ਸਬੱਬ ਕਿਵੇਂ ਬਣਿਆ, ਸਭ ਤੋਂ ਪਹਿਲਾਂ ਆਪਾਂ ਉਸ ਦੀ ਗੱਲਬਾਤ ਕਰਦੇ ਹਾਂ। ਅਸੀਂ ਨਿਹਾਲ ਸਿੰਘ ਵਾਲਾ dog ਸ਼ੋਅ ਤੇ ਗਏ ਸੀਗੇ ਤੇ ਉੱਥੇ ਸਾਡਾ ਮੇਲ ਹੋਇਆ ਬਾਈ ਨਵਜੋਤ ਸਿੰਘ ਨਾਲ, ਤੇ ਇਹ ਆਪਣੇ dog ਲੈ ਕੇ ਆਏ ਸੀਗੇ ਉੱਥੇ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਇਹ ਬਰੀਡ ਦੇਖ ਰਹੇ ਹੋ, ਅਲੀਸੇਸ਼ਨ ਬਰੀਡ ਇਹਨੂੰ ਕਹਿੰਦੇ ਨੇ, ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ ਨਸਲ ਨੂੰ, ਇਸ ਬਰੀਡ ਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ ਹੈਗਾ। ਤੇ ਬਾਈ ਹੋਰਾਂ ਨਾਲ ਉੱਥੇ ਮੇਲ ਹੋਇਆ ਸੀ, ਇਹਨਾਂ ਦੀ ਵੀਡੀਓ ਆਪਾਂ ਸ਼ੂਟ ਕੀਤੀ ਸੀਗੀ ਤੇ ਫੇਸਬੁੱਕ ਤੇ ਉਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ। ਲੋਕਾਂ ਨੇ ਬੜੇ ਕਮੈਂਟ ਕੀਤੇ ਕਿ ਤੁਸੀਂ ਕੁੱਤੇ ਨਹੀਂ ਦਿਖਾਏ ਚੰਗੀ ਤਰ੍ਹਾਂ, ਜਾਂ ਇਸ ਬਰੀਡ ਦਾ ਇਹ ਨਾਮ ਹੁੰਦਾ, ਤੇ ਕਾਫੀ ਲੋਕਾਂ ਨੇ ਜਿਹੜੀਆਂ ਆਪਣੀਆਂ ਫੋਟੋ ਪਾਈਆਂ ਜਿਨ੍ਹਾਂ ਕੋਲੇ ਇਸ ਬਰੀਡ ਦੇ ਜਾਨਵਰ ਹੈਗੇ ਨੇ। ਤੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ। ਆਪਣੇ ਨਾਲ ਬਾਈ ਹੋਰੀ ਬੈਠੇ ਹੈਗੇ ਨੇ ਜਿਹੜੇ ਲੰਮੇ ਸਮੇਂ ਤੋਂ ਇਸ ਬਰੀਡ ਤੇ ਕੰਮ ਕਰ ਰਹੇ ਨੇ, ਤੇ ਪੰਜਾਬ ਦੇ ਵਿੱਚ ਬਹੁਤ ਹੀ ਗਿਣਵੇਂ ਚੁਣਵੇਂ ਬੰਦਿਆਂ ਕੋਲ ਇਸ ਨਸਲ ਦੇ ਕੁੱਤੇ ਹੈਗੇ ਨੇ। ਤੇ ਇਸ ਬਰੀਡ ਦੇ ਵਿੱਚ ਕੀ ਕੀ ਗੁਣ ਹੈਗੇ ਨੇ, ਬਾਕੀ ਨਸਲਾਂ ਨਾਲੋਂ, ਬਾਕੀ ਬਰੀਡਾਂ ਨਾਲੋਂ ਕੀ ਫਰਕ ਹੈਗਾ, ਸਾਰੀ ਗੱਲਬਾਤ ਕਰਦੇ ਹਾਂ। ਤੇ ਜਿੰਨੇ ਭਰਾ ਆਪਣੇ ਨਾਲ ਵੀਡੀਓ 'ਚ ਬੈਠੇ ਨੇ, ਸਭ ਦਾ ਪਹਿਲਾਂ ਸਵਾਗਤ ਕਰਦੇ ਹਾਂ ਤੇ ਧੰਨਵਾਦ ਬਾਈ ਹੋਰਾਂ ਦਾ ਜਿਨ੍ਹਾਂ ਨੇ ਸਮਾਂ ਦਿੱਤਾ। ਬਾਈ ਨਵਜੋਤ ਤੋਂ ਗੱਲ ਸ਼ੁਰੂ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ, ਜਿਹੜਾ ਆਪਾਂ ਇਸ ਵੀਡੀਓ ਨੂੰ ਅੱਜ ਸ਼ੂਟ ਕਰਨ ਜਾ ਰਹੇ ਹਾਂ, ਅਲੀਸੇਸ਼ਨ ਬਰੀਡ ਦਾ ਤੁਹਾਨੂੰ ਸ਼ੌਂਕ ਹੈਗਾ ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਇਸ ਬਰੀਡ ਨਾਲ ਤੁਹਾਡਾ ਜਿਹੜਾ ਲਗਾਅ ਹੈਗਾ ਉਹ ਕਦੋਂ ਤੋਂ ਸ਼ੁਰੂ ਹੋਇਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਆਇਆਂ ਨੂੰ ਕਹਿੰਦੇ ਹਾਂ ਤੁਹਾਨੂੰ ਵੀ ਤੁਸੀਂ ਇੰਨੇ ਸਮੇਂ ਚੋਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਤੇ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਜੀ ਬਾਈ। ਹਾਂਜੀ।
ਇਹ ਬਾਈ ਸ਼ੁਰੂ ਤੋਂ ਹੀ ਬਚਪਨ ਦਾ ਹੀ ਸ਼ੌਂਕ ਹੈ ਜੀ ਸਾਨੂੰ।
ਹਾਂਜੀ।
ਹਾਂਜੀ
ਬਾਈ, ਜਿਹੜੀ ਵੀਡੀਓ ਆਪਾਂ ਪਹਿਲਾਂ ਪੋਸਟ ਕੀਤੀ ਸੀ ਫੇਸਬੁੱਕ ਤੇ, ਤੁਹਾਡਾ ਨੰਬਰ ਬੋਲਿਆ ਸੀਗਾ ਹਨਾ, ਉਹਦਾ ਦੱਸਿਓ ਵੀ ਕਿਵੇਂ ਕੁ ਦਾ ਰਿਸਪੌਂਸ ਰਿਹਾ, ਕਿੰਨੇ ਕੁ ਲੋਕਾਂ ਨੇ ਇਹ ਬੱਚਿਆਂ ਦੀ ਮੰਗ ਕੀਤੀ ਜਾਂ ਤੁਹਾਡੇ ਤੋਂ ਜਾਣਕਾਰੀ ਲਈ, ਕਿਵੇਂ ਦਾ ਰਿਸਪੌਂਸ ਰਿਹਾ ਸੀ ਵੀਡੀਓ ਦਾ?
ਹਾਂਜੀ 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 ਹਾਂਜੀ। ਸਾਰਿਆਂ ਦਾ ਹੀ ਬਾਈ ਫੋਨ ਤਾਂ ਕਾਫੀ ਆਏ ਆ। ਇਹ ਤੋਂ ਬਾਅਦ ਜਦੋਂ ਤੁਸੀਂ ਵੀਡੀਓ ਅਪਲੋਡ ਕੀਤੀ ਕਾਫੀ ਫੋਨ ਆਉਂਦੇ ਆ, ਹੁਣ ਵੀ ਆਉਂਦੇ ਆ ਬਾਈ, ਅੱਜ ਵੀ ਆਏ ਆ ਸੁਬਾਹ 2-3 ਫੋਨ।
ਹੂੰ ਹਾਂਜੀ, ਠੀਕ ਹੈ ਬਾਈ।
ਜਿਵੇਂ ਬਾਈ ਜੀ ਨੂੰ ਵੀ ਆ ਜਾਂਦੇ ਆ ਬਾਈ, ਇਹ ਭਰਾ ਆਪਣਾ ਛੋਟਾ ਪ੍ਰਗਟ, ਇਹਨਾਂ ਨੂੰ ਵੀ ਆ ਜਾਂਦੇ ਆ, ਇੱਕ ਮੁੰਡਾ ਹੋਰ ਆ ਜੀ ਭਰਾ, ਅਸੀਂ 3-4 ਜਣੇ ਹੈਗੇ ਆ ਜਿਨ੍ਹਾਂ ਨਾਲ ਸਾਡੀ ਜ਼ਿਆਦਾ ਅਟੈਚਮੈਂਟ ਆ, ਪਿਆਰ ਆ ਭਰਾਵਾਂ ਨਾਲ।
ਹੂੰ ਹਾਂਜੀ, ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਹਾਂਜੀ
ਇਹ ਬਾਈ ਜਿਹੜਾ ਆਪਾਂ ਕੁੱਤਾ ਦੇਖ ਰਹੇ ਹਾਂ ਬਾਈ ਪ੍ਰਗਟ ਦਾ ਹਨਾ, ਤੇ ਬਾਈ ਪ੍ਰਗਟ ਸਿੰਘ ਇਹ ਟਹਿਣਾ ਪਿੰਡ ਤੋਂ ਹੀ ਨੇ, ਤੇ ਇਹਨਾਂ ਦੇ ਵੀ ਜਿਹੜਾ ਘਰ ਦੇ ਵਿੱਚ ਅਲੀਸੇਸ਼ਨ ਦਾ ਸ਼ੌਂਕ ਹੈਗਾ।
ਹਾਂਜੀ ਹਾਂਜੀ।
ਬਾਈ ਜੀ, ਕਦੋਂ ਤੋਂ ਤੁਸੀਂ ਇਹ ਕੁੱਤੇ ਰੱਖ ਰਹੇ ਹੋ ਜੀ?
ਇਹ ਬਾਈ ਜੇ ਤਾਂ ਸ਼ੌਂਕ ਦੀ ਗੱਲ ਕਰੀਏ ਤਾਂ ਸਾਡਾ ਪਾਪੇ ਨੂੰ ਸਰਦਾਰ ਬਲਦੇਵ ਸਿੰਘ ਟਹਿਣਾ, ਕਾਫੀ ਟਾਈਮ ਤੋਂ ਉਹਨਾਂ ਨੂੰ ਸ਼ੌਂਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ।
ਤੇ ਉਹ ਪੁਰਾਣੇ ਕੁੱਤਿਆਂ 'ਚੋਂ ਸਾਡੇ ਕੋਲ ਕੁੱਤਾ ਹੁਣ ਹੈ ਨਹੀਂ ਬਾਈ ਕੋਈ ਇਸ ਟਾਈਮ।
ਹਾਂਜੀ,
ਇਹ ਕੁੱਤੇ ਦਾ ਪਿਓ ਬਾਈ ਜੀਵਾ ਰਾਈ ਲਵਲੀ ਕੋਲੇ ਆ ਤੇ ਮਾਂ ਇਹਦੀ ਮਿਸ਼ਰੀ ਵਾਲਾ ਪਿੰਡ ਬਾਈ ਆਪਣੇ ਮੁੱਦਕੀ ਕੋਲੇ।
ਠੀਕ ਹੈ ਬਾਈ। ਹਾਂਜੀ ਹਾਂਜੀ,
ਉੱਥੋਂ ਆਪਣਾ ਕਲਾਸਮੇਟ ਆ ਮੁੰਡਾ ਹਰਮਨ, ਉਹਨੇ ਸਾਨੂੰ ਦਵਾਈ ਸੀ ਤੇ ਸਾਡੇ ਤਾਏ ਕੇ ਘਰੇ ਸੀ ਸਵਾਈ ਜੱਗੇ ਕੇ ਘਰੇ ਕੁੱਤੀ ਬਾਈ।
ਠੀਕ ਹੈ ਬਾਈ। ਹਾਂਜੀ,
ਹਾਂਜੀ, ਉੱਥੋਂ ਇਹ ਕਤੂਰਾ ਬਾਈ।
ਠੀਕ ਹੈ ਬਾਈ। ਮਾਈਕ ਦੇ ਦਿਓ ਜੀ।
ਹਾਂਜੀ ਹਾਂਜੀ
ਬਾਈ, ਤੁਹਾਡੇ ਕੋਲੇ ਜਿਹੜਾ ਇਹ ਆਪਾਂ ਬੱਚਾ ਦੇਖ ਰਹੇ ਹੈਗਾ, ਇਹ ਕਿਵੇਂ ਆਇਆ ਹੈਗਾ, ਕੀ ਸਬੱਬ ਬਣਿਆ ਵੀ ਇੰਨਾ ਸੋਹਣਾ ਜਿਹੜਾ ਜਾਨਵਰ ਆ ਤੁਹਾਡੇ ਘਰੇ ਆਇਆ? ਘਰ ਦਾ ਬੱਚਾ ਸੀ ਜਾਂ ਕਿਤੋਂ ਲਿਆ ਸੀਗਾ? ਸਾਰੀ ਕਹਾਣੀ ਦੱਸੋ ਵੀ ਤੁਹਾਡੇ ਕੋਲੇ ਬੱਚਾ ਕਿਵੇਂ ਆਇਆ।
ਇਹਦਾ ਬਾਈ ਪਿਓ ਇਸ ਕੁੱਤੇ ਦਾ ਜੀਵਾ ਰਾਈ ਲਵਲੀ ਕੋਲੇ ਹੈ ਜੀ।
ਕਿਹੜੇ ਪਿੰਡ ਹੈ ਜੀ?
ਜੀਵਾ ਰਾਈ ਪਿੰਡ ਲਵਲੀ ਕੋਲੇ।
ਠੀਕ ਹੈ ਬਾਈ।
ਤੇ ਮਾਂ ਇਹਦੀ ਬਾਈ ਮਿਸ਼ਰੀ ਵਾਲਾ ਪਿੰਡ ਆ ਮੁੱਦਕੀ ਕੋਲੇ।
ਹਾਂਜੀ,
ਉਹ ਆਪਣਾ ਕਲਾਸਮੇਟ ਆ ਮੁੰਡਾ ਹਰਮਨ, ਉਹਨਾਂ ਨੇ ਸਾਨੂੰ ਦਵਾਈ ਸੀ ਕੁੱਤੀ।
ਠੀਕ ਹੈ ਬਾਈ।
ਹਾਂਜੀ, ਤੇ ਤਾਏ ਕੇ ਘਰੇ ਅਸੀਂ ਸਵਾਈ ਸੀ ਜੱਗੇ ਕੇ ਘਰੇ, ਉੱਥੋਂ ਅਸੀਂ ਬੱਚਾ ਇਹ ਲਿਆ ਸੀ ਬਾਈ।
ਹਾਂਜੀ, ਠੀਕ ਹੈ ਬਾਈ। ਅੱਜ ਕੱਲ੍ਹ ਬਈ ਆਪਾਂ ਦੇਖਦੇ ਹਾਂ ਹੋਰ ਨਸਲਾਂ ਦਾ ਬੜਾ ਟਰੈਂਡ ਆ, ਹਨਾ, ਲੋਕ ਬਾਹਰਲੀਆਂ ਨਸਲਾਂ ਨੂੰ ਵੀ ਰੱਖਦੇ ਹੈਗੇ ਆ ਵੀ ਮਹਿੰਗੇ ਅੱਜ ਕੱਲ੍ਹ ਕੁੱਤੇ ਰੱਖਦੇ ਆ, ਜਰਮਨ ਸ਼ੈਫਰਡ ਹੋ ਗਿਆ, ਹਸਕੀ ਹੋ ਗਿਆ, ਹਨਾ। ਤੁਸੀਂ ਇਸ ਨਸਲ ਨੂੰ ਕਿਉਂ ਪਸੰਦ ਕਰਦੇ ਹੋ, ਕੀ ਗੁਣ ਹੈਗੇ ਨੇ ਇਸ ਨਸਲ ਦੇ?
ਇਹ ਬਾਈ ਜਿਹੜੇ ਏਰੀਏ 'ਚ ਆਪਾਂ ਬੈਠੇ ਆ, ਇੱਥੇ ਜਿੱਥੋਂ ਅਸੀਂ ਪਾਣੀ ਮੰਨ ਲਓ ਵੀ ਹਫ਼ਤੇ 'ਚ ਮੇਰੀਆਂ 3 ਵਾਰੀਆਂ ਬਾਈ ਪਾਣੀ ਦੀਆਂ, ਤੇ ਰਾਤ ਨੂੰ ਚੰਗਾ ਭਲਾ ਬੰਦਾ ਬਾਈ ਡਰਦਾ ਉੱਥੇ ਜਾਣ ਤੋਂ ਜਿੱਥੋਂ ਅਸੀਂ ਪਾਣੀ ਵੱਢਦੇ ਹਾਂ ਜਾਣੀ ਦੀ।
ਹਾਂਜੀ ਹਾਂਜੀ, ਹੂੰ, ਨਹਿਰ ਤੋਂ।
ਤੇ ਬਈ ਇਹਦਾ ਸਾਨੂੰ ਬੰਦੇ ਜਿੰਨਾ ਆਸਰਾ ਵੀ ਨਾਲ ਤੁਰਿਆ ਫਿਰਦਾ, ਸਾਨੂੰ ਆਸਰਾ ਬਹੁਤ ਇਹਦਾ ਬਾਈ।
ਹਾਂਜੀ, ਠੀਕ ਆ ਬਾਈ।
ਹਾਂ,
ਜਿਵੇਂ ਬਾਈ ਇਹ ਕੁੱਤਾ ਹੁਣ ਹੈਗਾ, ਕਿੰਨੀ ਉਮਰ ਦਾ ਹੋ ਗਿਆ ਇਸ ਟਾਈਮ ਤੇ ਇਹਦੀ ਕ੍ਰੋਸਿੰਗ ਵੀ ਤੁਸੀਂ ਦਿੰਦੇ ਹੋ ਫਿਰ?
ਇਹ ਬਈ ਹੋ ਗਿਆ 3.5 4 ਸਾਲ ਦਾ ਹੋ ਗਿਆ ਜੀ ਇਹ।
ਠੀਕ ਆ ਬਾਈ।
ਹਾਂਜੀ।
ਇੱਕ ਬਾਈ ਨਵਜੋਤ, ਆਪਣੇ ਨਾ ਮਸ਼ਹੂਰ ਸੀਗਾ ਅਲੀਸੇਸ਼ਨ ਵੀ ਜਿਵੇਂ ਮੋਗੇ ਏਰੀਏ ਦੇ ਵਿੱਚ ਬਹੁਤ ਹੁੰਦੇ ਸੀਗੇ, ਹਨਾ, ਤੇ ਅੱਜ ਕੱਲ੍ਹ ਤਾਂ ਆਪਣੇ ਏਰੀਏ ਦੀ ਗੱਲ ਕਰੀਏ, ਮੁਕਤਸਰ ਸਾਈਡ ਹੋ ਗਿਆ, ਵੀ ਤੁਹਾਡੇ ਵਰਗੇ ਟਾਵੇਂ ਟਾਵੇਂ ਬੰਦਿਆਂ ਕੋਲੇ ਹੈਗੇ ਆ।
ਹਾਂਜੀ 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 ਹਾਂਜੀ, ਬਿਲਕੁਲ ਬਾਈ।
ਇੰਨੇ ਘੱਟ ਜਾਨਵਰ ਹੋਣ ਦਾ ਕੀ ਕਾਰਨ ਹੈਗਾ ਇਸ ਨਸਲ ਦਾ, ਐਡੀ ਚੰਗੀ ਨਸਲ ਹੈਗੀ ਆ?
ਇਹ ਨਾ ਬਾਈ ਜੀ ਪਹਿਲਾਂ ਨਾ ਪੁਰਾਣੇ ਬਜ਼ੁਰਗ ਰੱਖਦੇ ਸੀਗੇ ਇਹ ਨਸਲ, ਮੇਰੇ ਦਾਦਾ ਜੀ ਵੀ ਕੋਲੇ ਹੁੰਦੇ ਸੀਗੇ, ਮੈਨੂੰ ਉੱਥੋਂ ਹੀ ਸ਼ੌਂਕ ਪਿਆ ਅਸਲ ਮੇ।
ਹਾਂਜੀ, ਠੀਕ ਹੈ ਬਾਈ।
ਪੁਰਾਣੇ ਜਦੋਂ ਬਜ਼ੁਰਗ ਰੱਖਦੇ ਸੀ ਨਾ, ਇਹ ਇੱਕ ਵਾਰੀ ਤਾਂ ਨਸਲ ਜਮਾਂ ਹੀ ਬਿਲਕੁਲ ਖਤਮ ਹੋ ਗਈ ਸੀ, ਪਰ ਹੌਲੀ ਹੌਲੀ ਹਜੇ ਵੀ ਹੁਣ ਲੋਕਾਂ ਨੂੰ, ਨੌਜਵਾਨ ਮੁੰਡਿਆਂ ਨੂੰ, ਜਿਹੜੇ ਹੁਣ ਨਵੇਂ ਆ ਬੱਚੇ ਆ, ਉਹ ਬਹੁਤ ਸ਼ੌਂਕ ਰੱਖਦੇ ਆ ਇਹ ਚੀਜ਼ ਦਾ, ਬੜੀ ਡਿਮਾਂਡ ਕਰਦੇ ਆ।
ਹਾਂਜੀ, ਹੂੰ, ਡਿਮਾਂਡ। ਹਾਂਜੀ
ਹੋਰ ਵੀ ਭਰਾਵਾਂ ਦੇ ਕਈਆਂ ਦੇ ਫੋਨ ਆਏ ਜਦੋਂ ਤੁਸੀਂ ਇੰਟਰਵਿਊ ਕੀਤੀ ਇਹ ਤੋਂ ਬਾਅਦ, ਅਤੇ ਆਪ ਨੂੰ ਇਹ ਮਨ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਵੀ ਯਾਰ ਲੋਕ ਇੰਨਾ ਰਿਸਪੌਂਸ ਦਿੰਦੇ ਆ ਵੀ ਹਾਂ ਪਸੰਦ ਕਰਦੇ ਆ ਨਸਲ ਨੂੰ।
ਹਾਂਜੀ, ਪਸੰਦ ਕਰਦੇ ਆ। ਹਾਂਜੀ,
ਅਤੇ ਅੱਗੇ ਨਾਲੋਂ ਤਾਂ ਬਈ ਕਾਫੀ ਇਹਦਾ ਹੁਣ ਵਧਿਆ।
ਠੀਕ ਹੈ ਬਾਈ।
ਆਪਾਂ ਕਿਸੇ ਦੀ ਬਰੀਡ ਨੂੰ ਮਾੜਾ ਨਹੀਂ ਕਹਿੰਦੇ ਕਿ ਜਿਵੇਂ ਜਰਮਨ ਆ ਉਹਦੀ ਲਾਈਨ ਅੱਡ ਆ ਬਈ, ਅਲਸੇਸ਼ਨ ਆ ਜਿਹੜਾ ਇਹ ਅੱਡ।
ਹੂੰ,
ਬਹੁਤ ਫਰਕ ਹੈ ਇਹਨਾਂ ਵਿੱਚ।
ਜੇ ਇਹਦੇ ਮੇਨ ਆਪਾਂ ਗੁਣ ਦੀ ਗੱਲ ਕਰੀਏ ਵੀ ਜਿਵੇਂ ਕਿਸੇ ਬਰੀਡ ਦਾ ਗੁਣ ਹੁੰਦਾ ਰਾਖੀ ਕਰਨੀ, ਕੋਈ ਫਰੈਂਡਲੀ ਹੁੰਦਾ ਹਨਾ, ਇਸ ਬਰੀਡ ਦੇ ਜਿਹੜੇ ਮੇਨ ਗੁਣ ਹੈਗੇ ਨੇ ਕੋਈ 4-5 ਹੈਗੇ ਨੇ, ਉਹ ਦੱਸਿਓ ਵੀ ਕਿਹੜੀ ਗੱਲ ਕਰਕੇ ਆਪਾਂ ਇਸ ਬਰੀਡ ਨੂੰ ਪਾਲ ਸਕਦੇ ਹਾਂ ਘਰ ਦੇ ਵਿੱਚ।
ਹਾਂਜੀ ਹਾਂਜੀ। ਇੱਕ ਤਾਂ ਬਾਈ ਜੀ ਇਹ ਓਪਰੇ ਬੰਦੇ ਦੇ ਬਿਲਕੁਲ ਨਹੀਂ ਧਿਜਦੇ, ਜਿਵੇਂ ਹੋਰ ਕੁੱਤੇ ਧਿਜ ਜਾਂਦੇ ਆ ਜਾਂ ਕੋਲੇ ਆ ਜਾਂਦੇ ਆ ਵੀ ਆਪਾਂ ਬੁਸ਼ਕਰ ਮਾਰਦੇ ਆ ਜਾਂ ਲਾ ਹਾਂ ਤੁਰ ਜਾਂਦੇ ਆ, ਐਂ ਨਹੀਂ ਬਾਈ ਜੀ, ਬਸ ਆਪਦੇ ਮਾਲਕ ਦੇ ਹੀ ਧਿਜਦੇ ਆ, ਫਰੈਂਡਲੀ ਜਾਂ ਪਰਿਵਾਰ ਨਾਲ ਫਰੈਂਡਲੀ ਹੁੰਦੇ ਆ, ਵੀ ਜ਼ਿਆਦਾ ਨਹੀਂ ਖੁੱਲ੍ਹਦੇ ਕਿਸੇ ਨਾਲ, ਧਿਜਦੇ ਨਹੀਂ ਜ਼ਿਆਦਾ।
ਹੂੰ, ਮਗਰ ਲੱਗ ਕੇ ਤੁਰ ਜਾਂਦੇ ਆ। ਹਾਂਜੀ, ਠੀਕ ਹੈ ਬਾਈ। ਅੱਛਾ ਜੀ।
ਅਤੇ ਬਾਕੀ ਦੇਸੀ ਨਸਲ ਆ ਬਾਈ ਇਹ ਪੁਰਾਣੀ, ਬਹੁਤ ਵਧੀਆ ਨਸਲ ਆ।
ਹੂੰ,
ਮੈਂ ਤਾਂ ਹੋਰ ਵੀ ਨਸਲਾਂ ਰੱਖੀਆਂ, ਪਰ ਸਾਰਿਆਂ ਨਾਲੋਂ ਵਧੀਆ ਮੈਨੂੰ ਇਹ ਚੀਜ਼ ਲੱਗੀ ਬਾਈ।
ਠੀਕ ਹੈ ਬਾਈ।
ਹਾਂਜੀ
ਜਿਵੇਂ ਆਮ ਨਸਲਾਂ ਹੁੰਦੀਆਂ, ਜਰਮਨ ਸ਼ੈਫਰਡ ਦੀ ਗੱਲ ਕਰੀਏ ਜਾਂ ਹੋਰ ਬਾਹਰ ਦੀਆਂ ਨਸਲਾਂ ਹੈਗੀਆਂ, ਪੋਰਟਲੈਂਡ ਦੇ ਕੁੱਤੇ ਨੇ, ਗਰਮੀ ਦੇ ਵਿੱਚ ਆ ਕੇ ਬੜੀ ਸਮੱਸਿਆ ਆਉਂਦੀ ਹੈ, ਬਿਮਾਰ ਬਹੁਤ ਜ਼ਿਆਦਾ ਹੁੰਦੇ ਨੇ ਹਨਾ, ਜਾਂ ਜਦੋਂ ਬੱਚੇ ਦੇਣ ਦਾ ਡਿਲੀਵਰੀ ਟਾਈਮ ਆਉਂਦਾ ਹੈਗਾ ਕੁੱਤਿਆਂ ਨੂੰ ਬੜੀਆਂ ਸਮੱਸਿਆ ਆਉਂਦੀਆਂ ਨੇ।
ਹਾਂਜੀ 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 ਹਾਂਜੀ।
ਇਸ ਬਰੀਡ ਦੇ ਵਿੱਚ ਦੱਸੋ ਉਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਨਹੀਂ ਕਰਨਾ?
ਨਹੀਂ ਬਾਈ, ਗਰਮੀ ਜਮਾਂ ਹੀ ਨਹੀਂ ਬਿਲਕੁਲ ਮੰਨਦੇ ਇਹ ਬਾਈ ਜੀ। ਹੁਣ ਜਿਵੇਂ ਖੇਤ ਰਹਿੰਦੇ ਆ ਵੀ ਇਹਦਾ ਇੱਥੇ ਨਹਿਰਾਂ ਦੇ ਨਾਲ ਬਾਈ ਦਾ ਖੇਤ ਆ, ਮੈਂ ਤਾਂ ਇਹਨੂੰ ਇੱਥੇ ਹੀ ਵੇਖਿਆ ਗਰਮੀ ਜਦੋਂ ਵੀ ਆਵਾਂ, ਕੋਈ ਜ਼ਿਆਦਾ ਗਰਮੀ ਨਹੀਂ ਮੰਨਦੇ।
ਹਾਂਜੀ।
ਇੱਥੇ ਆਪਣੇ ਬਈ ਨਹਿਰਾਂ 'ਤੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਅਤੇ ਉਹਦਾ ਕਰਕੇ ਸਾਨੂੰ ਬਈ ਇਹਦਾ ਸੁੱਖ ਬਹੁਤ ਆ ਨਾਲ, ਓਪਰਾ ਬੰਦਾ ਛੇਤੀ ਕਿਤੇ ਨੇੜੇ ਨਹੀਂ ਆਉਂਦਾ।
ਅੱਛਾ ਬਾਈ। ਠੀਕ ਹੈ ਬਾਈ।
ਫੜ ਲੈਂਦਾ ਬਾਈ ਇਹ ਉੱਪਰੇ ਬੰਦੇ ਨੂੰ।
ਹੂੰ, ਕਦੇ ਹੋਇਆ ਵੀ ਇੱਦਾਂ ਦੀ ਗੱਲ, ਕੋਈ ਬੰਦਾ ਮੰਨ ਲਓ ਆਇਆ ਹੋਵੇ ਓਪਰਾ ਜਾਂ ਤੁਹਾਡੇ ਕੋਲੇ ਕਦੇ ਪਿਆ ਹੋਵੇ ਉਹਨੂੰ ਕਦੇ?
ਨਹੀਂ, ਵਾਹਿਗੁਰੂ ਦੀ ਕਿਰਪਾ ਬਈ ਹਜੇ ਤੱਕ ਨਹੀਂ, ਵੈਸੇ ਸਾਨੂੰ ਸੁੱਖ ਬਹੁਤ ਆ ਇਹਦਾ ਵੀ ਜਾਣੀ ਦੀ।
ਠੀਕ ਹੈ ਬਾਈ।
ਹਾਂਜੀ।
ਸਾਡਾ ਨਾ ਦੋਸਤ ਆ ਬਾਈ ਕਾਲਾ ਮੋਠਾਂ ਵਾਲੀ ਤੋਂ, ਉਹ ਮੇਰੇ ਨਾਲ ਆਇਆ ਸੀ ਇੱਕ ਵਾਰੀ ਤੇ ਉਹ ਕਹਿੰਦਾ ਯਾਰ ਮੈਨੂੰ ਨਹੀਂ ਪੈਂਦਾ ਇਹ, ਲੈ ਕੇ ਚੱਲ, ਤੇ ਉਹਨੂੰ ਫੜ ਲਿਆ ਸੀ ਇਹਨੇ ਇੱਥੇ।
ਹਾਂਜੀ। ਅੱਛਾ,
ਹਾਂ, ਪੈ ਗਿਆ ਸੀ ਉਹਨੂੰ, ਪੈ ਗਿਆ ਸੀ।
ਉਹ ਪੈ ਗਿਆ ਸੀਗਾ, ਉਦੋਂ ਪੈ ਗਿਆ ਸੀ। ਹਾਂ,
ਠੀਕ ਹੈ ਬਾਈ।
ਹਾਂਜੀ।
ਤੇ ਇਹਦਾ ਬਈ ਆਪਾਂ ਨਾਂ ਪੁੱਛਣਾ ਭੁੱਲ ਗਏ ਹਨਾ, ਕੁੱਤੇ ਦਾ ਕੀ ਨਾਮ ਹੈਗਾ?
ਪੁੰਨੂ ਆ ਜੀ ਇਹਦਾ ਨਾਂ।
ਪੁੰਨੂ।
ਪੁੰਨੂ ਆ ਜੀ।
ਹਾਂਜੀ।
ਹਾਂਜੀ।
ਪੁੰਨੂ ਕਰਕੇ ਬਾਈ ਜੀ ਇਹ ਏਰੀਏ ਦੇ ਵਿੱਚ ਮਸ਼ਹੂਰ ਹੈਗਾ ਕੁੱਤਾ। ਜਿਹੜੇ ਭਰਾ ਆਪਣੀ ਅਲੀਸੇਸ਼ਨ ਬਰੀਡ ਨੂੰ ਪਿਆਰ ਕਰਦੇ ਨੇ ਤਾਂ ਉਹ ਜਾਣਦੇ ਹੈਗੇ ਨੇ ਹਨਾ, ਪੰਜਾਬ ਦੇ ਜਿਹੜੇ ਗਿਣਵੇਂ ਚੁਣਵੇਂ ਕੁੱਤਿਆਂ ਦੇ ਵਿੱਚ ਬਾਈ ਦਾ ਜਿਹੜਾ ਹੈਗਾ ਇਹ ਜਾਨਵਰ ਆਉਂਦਾ ਹੈਗਾ।
ਹੂੰ। ਹਾਂਜੀ
ਦੂਜੀ ਗੱਲ ਬਾਈ ਆ ਗਈ ਨਾਵਾਂ ਦੀ, ਜਿਵੇਂ ਹਨਾ ਆਪਾਂ ਵੀਡੀਓ ਦੇ ਵਿੱਚ ਸ਼ਿਕਾਰੀ ਕੁੱਤੇ ਬੋਲਤਾ ਸੀਗਾ, ਸਾਡੇ ਏਰੀਏ ਦੇ ਵਿੱਚ ਇਹਨਾਂ ਨੂੰ ਬਘਿਆੜੀ ਵੀ ਕਹਿ ਦਿੰਦੇ ਨੇ।
ਹਾਂਜੀ। ਹਾਂ, ਬਘਿਆੜੀ ਕਹਿ ਦਿੰਦੇ ਆ ਜੀ।
ਬਘਿਆੜੀ ਕਹਿੰਦੇ ਆ ਬਾਈ, ਬਘਿਆੜੀ ਕਹਿੰਦੇ ਆ।
ਹੋਰ ਕਿਹੜੇ ਕਿਹੜੇ ਨਾਵਾਂ ਨਾਲ ਇਹਨੂੰ ਜਾਣਿਆ ਜਾਂਦਾ ਨਸਲ ਨੂੰ?
ਜਿਵੇਂ ਆਪਾਂ ਖੜੇ ਕੰਨਾਂ ਵਾਲਾ ਕਹਿ ਦਿੰਦੇ ਆ, ਊਂ ਆਪਣੇ ਪਿੰਡਾਂ ਵਾਲੇ ਵੀ ਖੜੇ ਕੰਨਾਂ ਵਾਲਾ ਬਈ, ਚੂਹੇ ਰੰਗੇ ਯਾਰ ਖੜੇ ਕੰਨਾਂ ਵਾਲੇ ਆਪਾਂ ਕਹਿ ਦਿੰਦੇ ਆ, ਪਿੰਡਾਂ ਵਾਲੇ ਆਮ ਹੀ ਕਹਿ ਦਿੰਦੇ ਆ।
ਹੂੰ, ਹਾਂਜੀ, ਠੀਕ ਆ ਬਾਈ। ਹੂੰ,
ਅਤੇ ਜ਼ਿਆਦਾਤਰ ਅਲਸੇਸ਼ਨ ਜਿਨ੍ਹਾਂ ਨੂੰ ਤਾਂ ਪਤਾ ਹੀ ਆ ਉਹਨਾਂ ਨੂੰ ਤਾਂ।
ਇਹ ਬਰੀਡ ਦੀ ਬਈ ਪਛਾਣ ਕੀ ਹੁੰਦੀ ਆ ਵੀ ਜੇ ਆਪਾਂ ਗੱਲ ਕਰਨੀ ਹੋਵੇ ਵੀ ਇਹ 100% ਪਿਓਰ ਆ, ਕਿਹੜੀਆਂ ਚੀਜ਼ਾਂ ਨੂੰ ਦੇਖ ਕੇ ਆਪਾਂ ਇਹਦੀਆਂ ਨਿਸ਼ਾਨੀਆਂ ਨੂੰ ਦੇਖ ਕੇ ਇਹਦੀ ਬਰੀਡ ਆਪਾਂ ਦੇਖ ਸਕਦੇ ਹਾਂ?
ਇੱਕ ਤਾਂ ਬੈਂਡ ਨਾ ਹੋਊਗਾ ਬਾਈ ਜੀ ਇਹਦੇ ਵਿੱਚ, ਜਮਾਂ ਸਿੱਧਾ ਹੋਊਗਾ ਜਿਵੇਂ ਇਹ ਆ।
ਅੱਛਾ ਬਾਈ।
ਇੱਕ ਰੰਗ ਸਭ ਤੋਂ ਬੈਸਟ ਇਹ ਆ, ਰੰਗ ਕਈ ਆ ਜਾਂਦੇ ਆ ਅਲਸੇਸ਼ਨ 'ਚ, ਜਿਵੇਂ ਵਾਈਟ ਵੀ ਆ ਜਾਂਦਾ ਹੁਣ ਤਾਂ, ਜਮਾਂ ਬਿਲਕੁਲ ਵਾਈਟ ਵੀ ਆਉਣ ਲੱਗ ਗਿਆ
ਹਾਂਜੀ। ਹੂੰ, ਵਾਈਟ ਵੀ ਆਉਂਦੇ।
ਜਮਾਂ ਰੈੱਡ ਵੀ
ਹੂੰ,
ਜਮਾਂ, ਅਤੇ ਜਮਾਂ ਲਾਲ ਵੀ ਹੈਗੇ ਆ ਵੀ
ਹੈਗੇ ਆ ਬਾਈ।
ਠੀਕ ਆ ਬਾਈ।
ਜਮਾਂ ਰੈੱਡ, ਅਤੇ ਜ਼ਿਆਦਾ ਰੰਗ ਇਹੀ ਚੱਲਦਾ ਬਾਈ।
ਹੂੰ, ਠੀਕ ਆ ਬਾਈ।
ਹਾਂਜੀ।
ਮੰਨ ਲਓ ਇਹਦੇ ਜਿਹੜਾ ਬੈਂਡ ਨਹੀਂ ਹੁੰਦਾ, ਸਿੱਧਾ ਹੁੰਦਾ ਇੱਦਾਂ, ਪੂਛ ਵਗੈਰਾ ਲੰਮੀ ਹੁੰਦੀ ਹੈ ਜੀ?
ਹਾਂ, ਸਿੱਧਾ ਹੁੰਦਾ ਜੀ ਜਮਾਂ ਬਿਲਕੁਲ। ਪੂਛ ਵਗੈਰਾ ਲੰਮੀ ਹੁੰਦੀ ਆ, ਪੂਛ ਦੇ ਵਿੱਚ ਵਲ ਵੀ ਨਹੀਂ ਹੁੰਦਾ ਕੋਈ, ਜਮਾਂ ਸਿੱਧੀ ਹੁੰਦੀ ਆ।
ਹੂੰ, ਇੱਕ ਬਈ ਹੋਰ ਲੋਕ ਕਹਿੰਦੇ ਨੇ ਵੀ ਇਹ ਜਿਹੜੇ ਕੁੱਤੇ ਹੈਗੇ ਨੇ ਲੂੰਬੜੀ ਦੀ ਨਸਲ ਚੋਂ ਆ, ਲੂੰਬੜ ਚੋਂ ਨਿਕਲੇ ਹਨਾ, ਵੀ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਕਿੱਥੋਂ ਤੁਰੀ ਆ ਨਸਲ ਇਹ?
ਹਾਂਜੀ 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 ਹਾਂਜੀ।
ਪਹਿਲੋਂ ਪਹਿਲ ਪੰਜਾਬ ਦੇ ਵਿੱਚ ਕਿੰਨਾਂ ਕੋਲੇ ਆਈ ਸੀਗੀ? ਅੱਜ ਕੱਲ੍ਹ ਤਾਂ ਚਲੋ ਕਾਫੀ ਲੋਕਾਂ ਕੋਲੇ ਹੋ ਗਈ ਆ। ਪਹਿਲੋਂ ਪਹਿਲ ਜੇ ਆਪਾਂ ਨਸਲ ਦੀ ਗੱਲ ਕਰੀਏ, ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਇਹ ਜ਼ਿਆਦਾ ਸੀਗੀ ਜੀ?
ਨਾ ਪੁੱਤ।
ਇਹ ਨਾ ਪਹਿਲਾਂ ਬਾਈ ਜੀ ਫੌਜ ਕੋਲੇ ਸੀਗੇ ਸਭ ਤੋਂ ਪਹਿਲਾਂ, ਉਹਨਾਂ ਕੋਲੋਂ ਸਟਾਰਟ ਹੋਈ ਹੈ ਜੀ ਇਹ।
ਅੱਛਾ ਬਈ। ਹੂੰ। ਠੀਕ ਆ ਬਈ। ਬਾਕੀ ਹੌਲੀ ਹੌਲੀ ਫਿਰ ਅੱਗੇ ਦੀ ਅੱਗੇ ਵੱਧਦੀ ਗਈ ਹਨਾ।
ਹਾਂਜੀ ਹਾਂਜੀ, ਹਾਂ ਵੱਧਦੇ ਗਏ। ਹਾਂਜੀ, ਮੋਗੇ ਏਰੀਏ ਦੇ ਵਿੱਚ ਬਲਾਸਪੁਰ ਪਿੰਡ ਆ, ਉੱਥੇ ਵੀ ਕਾਫੀ ਹੈ ਜੀ, ਆਪਣੇ ਭਰਾ ਉਹਨਾਂ ਕੋਲ ਵੀ ਹੈਗੇ ਆ।
ਮੋਗੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਆ ਜਾਨਵਰ।
ਇੱਕ ਧੂੜਕੋਟ ਆ ਪਿੰਡ ਨਾਲ, ਉੱਥੇ ਵੀ ਹੈਗੇ ਆ ਜੀ।
ਹਾਂਜੀ
ਇੱਕ ਆਪਣੇ ਰਿਸ਼ਤੇਦਾਰ ਬਈ ਗਿੱਲ ਪਿੰਡ ਮੁੱਦਕੀ ਕੋਲੇ, ਪਰਮੀ ਬਰਾੜ ਕੋਲੇ ਇੱਕ ਤਾਂ ਹੈਗਾ ਜੀ।
ਹਾਂ, ਮੋਦਗੀ ਕੋਲੇ ਗਿੱਲ, ਸੌਰੀ। ਹਾਂਜੀ
ਹਾਂਜੀ, ਉਹਨਾਂ ਦਾ ਮਸ਼ਹੂਰ ਆ ਕੁੱਤਾ ਹਨਾ।
ਹਾਂਜੀ ਹਾਂਜੀ।
ਹਾਂਜੀ,
ਕੀ ਨਾਮ ਆ ਬਈ ਉਹ ਕੁੱਤੇ ਦਾ?
ਉਹਦਾ ਜੈਕ ਆ ਜੀ।
ਜੈ ਕਹੀ
ਜੈਕ ਆ, ਜੈਕ। ਬਾਈ ਜਿਹੜੇ ਭਰਾ ਖੇਤਾਂ ਦੇ ਵਿੱਚ ਢਾਣੀਆਂ ਦੇ ਵਿੱਚ ਰਹਿੰਦੇ ਨੇ ਨਾ, ਉਹਨਾਂ ਕੋਲੇ ਜ਼ਿਆਦਾਤਰ ਇਹ ਬਰੀਡ ਦੇ ਜਾਨਵਰ ਪਾਏ ਜਾਂਦੇ ਆ।
ਬਾਈ ਮੈਂ ਇੰਟਰਵਿਊ ਕਰੀ।
ਤੇ ਇਹ ਨਸਲ ਆ ਜਿਹੜੀ ਆਮ ਦੂਸਰੇ ਕੁੱਤਿਆਂ ਵਾਂਗੂ ਮਿਲਦੀ ਨਹੀਂ, ਬਹੁਤ ਘੱਟ ਬੱਚੇ ਮਿਲਦੇ ਆ, ਤਾਂ ਕਰਕੇ ਲੋਕ ਚਲੋ ਹੋਰ ਬਰੀਡਾਂ ਰੱਖਣ ਲੱਗ ਗਏ। ਪਰ ਹੁਣ ਫੇਰ ਰੁਝਾਨ ਹੋ ਗਿਆ ਦੁਬਾਰਾ ਇਸ ਨਸਲ ਨੂੰ, ਲੋਕ ਆ ਜਿਹੜੇ ਉਹ ਪਿਆਰ ਕਰਨ ਲੱਗ ਗਏ ਆ, ਬਹੁਤ ਡਿਮਾਂਡ ਹੈਗੀ ਆ ਬੱਚਿਆਂ ਦੀ। ਬਾਈ ਪ੍ਰਗਟ, ਜਿਵੇਂ ਆਪਣੇ ਵੀਡੀਓ ਦੇ ਵਿੱਚ ਵੀ ਬੜੇ ਲੋਕਾਂ ਨੇ ਕਮੈਂਟ ਕਰੇ ਸੀ ਨਾ, ਬੱਚਾ ਕਿੱਥੋਂ ਮਿਲੂਗਾ, ਕਿਵੇਂ ਮਿਲਦਾ, ਤੁਹਾਡੇ ਕੋਲੇ ਜਾਨਵਰ ਹੈਗਾ ਤੇ ਰਿਸ਼ਤੇਦਾਰ ਯਾਰ ਦੋਸਤ ਮੰਗਦੇ ਹੋਣਗੇ, ਫਿਰ ਕਿੰਨੀ ਕੁ ਡਿਮਾਂਡ ਰਹਿੰਦੀ ਆ?
ਬਈ ਹੁਣ ਤੀਕਰ ਜਿਹੜੇ ਵੀ ਆਪਾਂ ਨੂੰ ਮਿਲੇ ਆ ਰਿਸ਼ਤੇਦਾਰਾਂ ਤੇ ਯਾਰਾਂ ਬੇਲੀਆਂ 'ਚ ਗਏ ਆ ਜੀ।
ਠੀਕ ਆ ਬਾਈ।
ਹਾਂਜੀ।
ਵੇਚਦੇ ਹੋ ਫਿਰ ਤੁਸੀਂ, ਸੇਲ ਕਰਦੇ ਹੋ?
ਤੇ ਨਹੀਂ ਹਜੇ ਤੀਕਰ ਤਾਂ ਨਹੀਂ ਬਈ ਕਰਦੇ, ਕੋਈ ਗੱਲ ਨਹੀਂ, ਜੇ ਹੋਇਆ ਤਾਂ ਜ਼ਰੂਰ ਦੱਸਾਂਗੇ ਬਈ। ਹਜੇ ਤਾਂ ਸਾਡੇ ਆਪ ਦੇ ਹੀ ਪੂਰੇ ਆਉਂਦੇ ਆ ਬਈ।
ਠੀਕ ਆ ਬਾਈ। ਅੱਛਾ
ਹਾਂਜੀ,
ਇਹ ਤਾਂ ਯਾਰ ਬੇਲੀ
ਬਾਈ।
ਯਾਰ ਬੇਲੀ।
ਬੈਠੇ ਆ ਬਾਈ ਸਾਰੇ ਭਰਾ,
ਹਾਂਜੀ।
ਹਾਂਜੀ।
ਇਹਨਾਂ ਨੂੰ ਦੇਣੇ ਆ ਇਹ ਤਾਂ ਸਾਰਿਆਂ ਨੂੰ ਇੱਕ ਇੱਕ ਬੱਚਾ, ਫੇਰ ਇਹ ਤੋਂ ਬਾਅਦ ਵੇਖਾਂਗੇ ਜੀ।
ਠੀਕ ਆ ਬਾਈ। ਇੱਕ ਤਾਂ ਹੁੰਦਾ ਨਾ ਲੋਕ ਬਿਜ਼ਨਸ ਦੇ ਤੌਰ ਤੇ, ਚਲੋ ਅੱਜ ਕੱਲ੍ਹ ਜ਼ਿਆਦਾ ਇਹ ਜਿਹੜਾ ਕੁੱਤਿਆਂ ਦਾ ਸ਼ੌਂਕ ਆ ਬਿਜ਼ਨਸ ਦਾ ਰੂਪ ਹੀ ਧਾਰ ਗਿਆ ਬਾਈ।
ਹਾਂਜੀ, ਨਹੀਂ ਕੋਈ ਮਾੜਾ ਵੀ ਨਹੀਂ ਬਾਈ ਬਿਜ਼ਨਸ ਦਾ, ਚਲੋ ਆਪਦੀ ਮਿਹਨਤ ਆ ਬਾਈ ਹਰੇਕ ਭਰਾ ਦੀ, ਕੋਈ ਵੀ ਰੱਖਦਾ, ਕੋਈ ਮਾੜਾ ਕੰਮ ਨਹੀਂ।
ਹੂੰ। ਹਾਂਜੀ। ਠੀਕ ਆ ਬਾਈ।
ਅਤੇ ਪਹਿਲੀ ਗੱਲ ਤਾਂ ਜਿਵੇਂ ਹੁਣ ਅੱਜ ਕੱਲ੍ਹ ਦੀ ਨੌਜਵਾਨੀ ਆ, ਮੁੰਡੇ ਆ ਵੀ ਨਸ਼ਿਆਂ 'ਚ ਬਹੁਤ ਪਏ ਆ ਜੀ।
ਹੂੰ। ਹਾਂਜੀ।
ਬੰਦਾ ਇਹ ਜਿਹੇ ਸ਼ੌਂਕ ਪਾਲਦਾ ਜਾਂ ਘੋੜੀ ਆ ਜਾਂ ਕੁੱਤੇ ਆ, ਬੰਦਾ ਨਸ਼ਿਆਂ ਤੋਂ ਬਚਿਆ ਰਹਿੰਦਾ ਜੀ।
ਹੂੰ। ਠੀਕ ਆ ਬਾਈ।
ਸਹੀ ਮੰਨ ਲਓ ਸ਼ੌਂਕ ਬਈ ਮੈਨੂੰ ਘੋੜੀਆਂ ਦਾ ਜੀ।
ਅੱਛਾ ਬਾਈ।
ਤੇ ਚਲੋ ਸਾਡੇ 'ਤੇ ਮਾੜਾ ਸਮਾਂ ਆਉਣ ਕਰਕੇ ਬਈ ਕਿਸੇ ਟਾਈਮ ਸਾਡੇ ਕੋਲੇ 6 ਘੋੜੀਆਂ 2 ਸ਼ੇਰੀਆਂ ਸੀ ਬਈ।
ਹਾਂਜੀ।
ਤੇ ਇਹ ਸ਼ੌਂਕ ਮੰਨ ਲਓ ਸਾਡੇ ਪਾਪੇ ਨੇ ਹੀ ਸਾਨੂੰ, ਸਰਦਾਰ ਬਲਦੇਵ ਸਿੰਘ ਟਹਿਣਾ ਬਈ, ਉਹਨਾਂ ਨੇ ਸਾਨੂੰ ਪਾਇਆ ਤੇ ਅਸੀਂ ਬਹੁਤ ਉਹਨਾਂ ਦੇ ਧੰਨਵਾਦੀ ਕਰਦੇ ਹਾਂ ਜੀ ਵੀ ਸਾਨੂੰ ਨਸ਼ੇ ਪੱਤੇ ਤੋਂ ਬਚਾਇਆ ਜੀ।
ਹਾਂਜੀ। ਹੂੰ। ਬਚਿਆ ਰਹਿੰਦਾ ਬੰਦਾ।
ਹਾਂ।
ਕਿਸੇ ਵੀ ਜਾਨਵਰ ਦਾ ਸ਼ੌਂਕ ਆ ਹਨਾ, ਚਾਹੇ ਕੁੱਤਿਆਂ ਦਾ, ਘੋੜੀਆਂ ਦਾ ਜਾਂ ਹੋਰ ਗਾਵਾਂ ਮੱਝਾਂ ਦਾ ਸ਼ੌਂਕ ਆ, ਜਿਹੜਾ ਬੰਦੇ ਨੇ ਜਾਨਵਰਾਂ ਨਾਲ ਪਿਆਰ ਪਾਲਿਆ ਬਾਈ, ਉਹ ਗਲਤ ਆਦਤਾਂ ਤੋਂ ਆਟੋਮੈਟਿਕ ਹੀ ਜਿਹੜਾ ਦੂਰ ਰਹਿੰਦਾ ਹੈਗਾ। ਤੇ ਬਾਈ ਪ੍ਰਗਟ, ਇਸ ਕੁੱਤੇ ਦੀ ਆਪਾਂ ਖੁਰਾਕ ਦੀ ਗੱਲ ਕਰੀਏ ਵੀ ਇਹਨੂੰ ਖੁਰਾਕ 'ਚ ਤੁਸੀਂ ਕੀ ਦਿੰਦੇ ਹੋ ਸੁਬਾਹ ਤੋਂ ਲੈ ਕੇ ਸ਼ਾਮ ਤੱਕ, ਜਾਂ ਇਹ ਕਿਹੜੀ ਚੀਜ਼ ਜਿਹੜੀ ਜ਼ਿਆਦਾ ਖਾਣੀ ਪਸੰਦ ਕਰਦਾ ਹੈਗਾ?
ਖੁਰਾਕ 'ਚ ਬਈ ਤੁਹਾਨੂੰ ਆਪਾਂ ਐਵੇਂ ਝੂਠ ਬੋਲੀਏ ਹੈ ਨਾ, ਕੋਈ ਦੁੱਧ ਦਹੀਂ ਘਰ ਦੀ ਬਸ, ਰੋਟੀ ਬਸ, ਘਰ ਦੀ ਖੁਰਾਕ ਆ ਬਾਈ।
ਹੂੰ। ਠੀਕ ਆ ਬਾਈ।
ਹਾਂਜੀ, ਦਹੀਂ ਹੋ ਗਿਆ, ਦੁੱਧ ਹੋ ਗਿਆ, ਰੋਟੀ ਕੁੱਟ ਕੇ ਸਬਜ਼ੀ 'ਚ ਬਸ ਜੀ।
ਹੂੰ। ਠੀਕ ਆ। ਜ਼ਿਆਦਾ ਕੋਈ ਚਿਕਨ, ਮੀਟ, ਆਂਡਾ ਵਗੈਰਾ ਉਹ ਨਹੀਂ ਪਾਉਂਦੇ ਹਨਾ?
ਨਹੀਂ ਨਹੀਂ ਬਈ, ਆਂਡਾ ਪਾ ਦਈਦਾ ਕਿਤੇ ਕਿਤੇ ਜੀ।
ਆਮ ਲੋਕ ਕਹਿੰਦੇ ਨੇ ਵੀ ਇਹ ਮੀਟ ਖਾਣਾ ਪਸੰਦ ਕਰਦੇ, ਬਘਿਆੜੀ ਹੁੰਦੇ ਆ ਕੁੱਤੇ ਹਨਾ।
ਹਾਂਜੀ। ਨਹੀਂ ਨਹੀਂ ਬਈ, ਆਪਾਂ ਨਹੀਂ ਪਾਇਆ ਨਹੀਂ ਕਿਤੇ।
ਠੀਕ ਆ ਬਾਈ।
ਹਾਂਜੀ।
ਤੇ ਇਹਦੀ ਬਾਈ ਜਿਵੇਂ ਦੂਜੇ ਕੁੱਤਿਆਂ ਦੀ ਵੈਕਸੀਨ ਹੁੰਦੀ ਆ, ਟੀਕੇ ਲੱਗਦੇ ਨੇ ਇਹਨੂੰ ਹਲਕਾ ਵਾਲੇ ਬਿਮਾਰੀਆਂ ਵਾਲੇ, ਉਹ ਵੀ ਵੈਕਸੀਨ ਵਗੈਰਾ ਵੀ ਕਰਵਾਉਂਦੇ ਰਹਿੰਦੇ ਹੋ ਕਿ ਨਹੀਂ ਲੋੜ ਪਈ?
ਹਾਂਜੀ ਹਾਂਜੀ, ਨਹੀਂ ਨਹੀਂ, ਉਹ ਕਰਵਾਈ ਦੀ ਹੈ ਜੀ।
ਕਰਵਾਈ ਦੀ ਹੈ।
ਹਾਂਜੀ।
ਠੀਕ ਆ ਬਾਈ। ਬਾਈ ਨਵਜੋਤ, ਤੁਹਾਡੇ ਕੋਲੇ ਦੱਸੋ ਜੀ ਕੀ ਜਾਨਵਰ ਹੈਗੇ ਨੇ ਇਸ ਬਰੀਡ ਦੇ ਵਿੱਚ?
ਆਪਣੇ ਕੋਲੇ ਬਾਈ ਜੀ ਦੋ ਫੀਮੇਲ ਆ, ਇੱਕ ਮੇਲ ਆ ਜੀ।
ਹਾਂਜੀ। ਠੀਕ ਆ ਬਾਈ।
ਹਾਂਜੀ।
ਤੁਸੀਂ ਫਿਰ ਬੱਚੇ ਅੱਗੇ ਸੇਲ ਕਰਦੇ ਹੋ?
ਹਾਂ, ਬਸ ਸੇਲ ਵੀ ਕਰ ਦਈਦੀ ਆ ਜੀ, ਕਦੇ ਕਦੇ ਦੋਸਤ ਲੈ ਜਾਂਦੇ ਜੀ, ਕਦੇ ਯਾਰ ਬੇਲੀ, ਜਿਵੇਂ ਦੱਸ ਕੇ ਹਟੇ ਬਾਈ ਜੀ, ਰਿਸ਼ਤੇਦਾਰ ਲੈ ਗਏ ਕੋਈ, ਜਿਵੇਂ ਆਪਣੇ ਰਿਸ਼ਤੇਦਾਰੀ ਬਲਾਕੀ ਵਾਲੇ ਜੀ, ਉੱਥੇ ਹੁਣ ਦੇਣਾ, ਉਹ ਬਾਈ ਜੀ ਨਾਲ ਬਹੁਤ ਪਿਆਰ ਆ।
ਹੂੰ। ਹਾਂਜੀ। ਠੀਕ ਹੈ। ਹਾਂਜੀ। ਮੰਗੀ ਜਾਂਦੇ ਆ।
ਹਾਂਜੀ ਹਾਂਜੀ।
ਤੇ ਜਿਵੇਂ ਬਈ ਇਹਦੀ ਵੱਡੀ ਫੀਮੇਲ ਹੈਗੀ ਆ ਅਲੀਸੇਸ਼ਨ ਦੀ, ਕਿੰਨੇ ਕੁ ਬੱਚੇ ਦੇ ਦਿੰਦੀ ਹੈ ਜੀ ਇੱਕ ਸੂਏ ਦੇ ਵਿੱਚ?
ਹਾਂਜੀ। 7 ਵੀ ਦੇ ਦਿੰਦੀ ਹੈ ਜੀ, ਕਈ 6 ਵੀ ਦੇ ਦਿੰਦੀਆਂ, ਅੱਡੋ ਅੱਡ ਆ ਜੀ ਬਾਈ ਸਾਰੇ।
ਅੱਛਾ। ਬੱਚੇ ਫਿਰ ਵਧੀਆ ਸਾਰੇ ਬਚ ਬੁਚ ਜਾਂਦੇ ਆ?
ਹਾਂਜੀ।
ਬਾਕੀ ਜਿਵੇਂ ਨਸਲਾਂ 'ਚ ਤਾਂ।
ਪਿਛਲੀ ਵਾਰੀ ਮਰ ਗਏ ਸੀ ਬਾਈ ਜੀ, ਇੱਕ ਵਾਰੀ ਦਿੱਕਤ ਆ ਗਈ ਸੀ।
ਅੱਛਾ।
ਹਾਂ, ਇੱਕ ਵਾਰੀ ਦਿੱਕਤ ਆ ਗਈ, ਉਦੋਂ ਬੱਚੇ ਤਿੰਨ ਹੀ ਦਿੱਤੇ ਸੀਗੇ, ਉਦੋਂ ਤਿੰਨੇ ਬੱਚੇ ਮਰ ਗਏ ਸੀਗੇ ਜੀ।
ਹਾਂਜੀ। ਠੀਕ ਆ ਬਾਈ। ਜੇ ਬਾਈ ਵੀਡੀਓ ਦੇਖ ਕੇ ਕੋਈ ਭਰਾ ਹੈਗਾ ਇਸ ਬਰੀਡ ਦਾ ਸ਼ੌਂਕ ਕਰਨਾ ਚਾਹੁੰਦਾ ਹਨਾ, ਦੇਖਣਾ ਚਾਹੁੰਦਾ ਜਾਂ ਰੱਖਣੇ ਚਾਹੁੰਦਾ ਹੈਗਾ, ਤੁਸੀਂ ਫਿਰ ਉਹਨੂੰ ਜਾਣਕਾਰੀ ਵਗੈਰਾ ਦਿੰਦੇ ਹੋ?
ਹਾਂਜੀ
ਵੀ ਇੱਕ ਤਾਂ ਸਹੀ ਸਲਾਹ ਹੁੰਦੀ ਆ, ਇੱਕ ਹੁੰਦਾ ਚਲੋ ਬੰਦੇ ਨੇ ਆਪਦਾ ਬਿਜ਼ਨਸ ਕਰਨਾ, ਬੰਦੇ ਨੂੰ ਹਨਾ ਜਾਨਵਰ ਦੇਣੇ ਆ, ਇੱਕ ਹੁੰਦਾ ਸਲਾਹ ਲੈਣੀ ਹੈ ਕਿਸੇ ਨੇ ਜਾਨਵਰ ਨਹੀਂ ਰੱਖਣੇ ਵੀ ਬਾਅਦ ਚ ਰੱਖਣੇ ਆ, ਕੋਈ ਸ਼ੌਂਕ ਹੁੰਦਾ ਵੀ ਨਸਲ ਬਾਰੇ ਪੁੱਛਣਾ, ਉਹਨੂੰ ਵੀ ਫਿਰ ਤੁਸੀਂ ਸਲਾਹ ਦਿੰਦੇ ਹੋ?
ਹਾਂਜੀ ਹਾਂਜੀ। ਜਿੰਨਿਆਂ ਦਾ ਵੀ ਫੋਨ ਆਇਆ ਬਾਈ ਜੀ ਆਪਾਂ ਨੂੰ, ਹਰੇਕ ਭਰਾ ਨੂੰ ਆਪਾਂ ਵਧੀਆ ਡੀਲ ਕਰਦੇ ਹਾਂ ਵੀ ਆਪਦੇ ਛੋਟਾ ਭਰਾ ਮੰਨ ਕੇ, ਵੱਡਾ ਮੰਨ ਕੇ ਰਿਸਪੈਕਟ ਕਰਦੇ ਹਾਂ ਵਧੀਆ, ਹਰੇਕ ਨੂੰ ਗਾਈਡ ਕਰੀਦਾ ਵਧੀਆ, ਬਹੁਤ ਵਧੀਆ ਗਾਈਡ ਕਰਦੇ ਹਾਂ ਜੀ।
ਹੂੰ।
ਐਂ ਨਹੀਂ ਕੋਈ ਬੰਦਾ ਜੁੜ ਜਾਂਦਾ ਨਾਲ, ਭਰਾ ਜੁੜਨਾ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ। ਬਹੁਤ ਜ਼ਰੂਰੀ ਹੈ
ਭਰਾਵਾਂ ਨਾਲ ਹੀ ਬੰਦਾ ਵੱਡਾ ਜੀ। ਹੁਣ ਸਾਡੇ ਕਿੰਨੇ ਭਰਾ ਬੈਠੇ ਆ ਸਾਰੇ, ਇਹਨਾਂ ਨਾਲ ਹੀ ਵੱਡੇ ਆ ਬਾਈ।
ਜੀ ਬਈ। ਹੂੰ।
ਇਕੱਲਾ ਬੰਦਾ ਕਾਹੇ
ਸਹੀ ਗੱਲ।
ਇਕੱਲਾ ਬੰਦਾ ਬਾਈ ਕਾਹੇ ਜੋਗਾ ਨਹੀਂ, ਯਾਰਾਂ ਦੇ ਸਿਰ 'ਤੇ ਹੀ ਆ।
ਜੋਗਾ ਵੀ ਨਹੀਂ ਬਾਈ ਜੇ। ਹਾਂਜੀ।
ਇੱਕ ਬਾਈ ਜਦੋਂ ਆਪਾਂ ਆਏ ਸੀ ਦੇਖਿਆ ਹਨਾ, ਕੁੱਤਾ ਤੁਹਾਡਾ ਇਹ ਟਰੈਕਟਰ 'ਤੇ ਵੀ ਬੈਠ ਜਾਂਦਾ ਛਾਲ ਮਾਰ ਕੇ ਆਪੇ, ਮੋਟਰਸਾਈਕਲ 'ਤੇ ਵੀ ਗਿੱਝਿਆ ਹੈਗਾ, ਇਹ ਫਿਰ ਕਿਵੇਂ ਤੁਸੀਂ ਗਿਝਾਇਆ ਹੈਗਾ ਜਾਂ ਆਪਣੇ ਆਪ ਹੀ ਇੱਦਾਂ ਹੋ ਗਿਆ?
ਇਹ ਜੀ ਸਾਡੇ ਪਾਪੇ ਨੇ ਸਾਨੂੰ ਕਿਹਾ ਸੀ ਗਜਾਉਣ ਨੂੰ ਵੀ ਨਾਲ ਸਾਡੇ ਕੋਈ ਬੰਦਾ ਹੈ ਨਹੀਂ ਆਉਣ ਵਾਲਾ ਹੋਰ ਮੇਰੇ ਨਾਲ ਖੇਤ ਬੰਨੇ ਜੀ, ਅਤੇ ਇਹ ਇੱਕ ਹਿਸਾਬ ਦਾ ਬਈ ਇਹ ਬੰਦੇ ਜਿੰਨਾ ਆਸਰਾ ਹੀ ਹੈ ਇਹਦਾ ਸਾਨੂੰ ਜੀ।
ਅੱਛਾ। ਅੱਛਾ ਬਾਈ। ਹੂੰ, ਆਹ ਤੁਹਾਡਾ ਭਰਾ ਬਣ ਕੇ ਆਉਂਦਾ ਸਮਝ ਗਿਆ ਨਾ, ਜਿਵੇਂ ਬੰਦੇ ਨੂੰ ਬੰਦੇ ਦਾ ਹੌਸਲਾ ਹੁੰਦਾ ਬਈ, ਬਾਈ ਨੂੰ ਇਹਦਾ ਪੂਰਾ ਹੌਸਲਾ ਹੈਗਾ, ਖੇਤ ਆਉਂਦਾ ਕੰਮ ਕਰਦਾ, ਐ ਨਹੀਂ ਵੀ ਓਪਰਾ ਬੰਦਾ ਨੇੜੇ ਆ ਜਾਊ।
ਹਾਂਜੀ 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 ਭਰਾਵਾ। ਹਾਂਜੀ।
ਭੌਂਕਦਾ ਬਾਈ ਫਿਰ ਜਦੋਂ ਕੋਈ ਬੰਦਾ ਆਉਂਦਾ ਨੇੜੇ?
ਪੈਂਦਾ ਜੀ, ਭੌਂਕਦਾ ਕੀ ਪੈਂਦਾ ਜੀ।
ਅੱਛਾ, ਪੈਂਦਾ ਵੀ ਆ।
ਹਾਂਜੀ।
ਕਿਵੇਂ ਫਿਰ ਰੋਕਦੇ ਕਿਵੇਂ ਤੁਹਾਨੂੰ ਕਮਾਂਡ ਦਿੰਦੇ ਹੋਵੋਗੇ ਉਹਨੂੰ ਕੋਈ ਹਨਾ?
ਨਹੀਂ, ਇਹਨੂੰ ਬਸ ਜੀ ਇੱਕ ਮਾੜਾ ਕੁ ਕਹਿ ਦਿਓ, ਉਹਦੀ ਵਾਪਸ ਉੱਥੋਂ ਹੋ ਜਾਂਦਾ ਜੀ।
ਠੀਕ ਆ ਬਾਈ।
ਹਾਂਜੀ। ਦੂਜੀ ਗੱਲ ਇਹ ਇਸ਼ਾਰਾ ਜੇ ਤੁਹਾਡੀ ਸ਼ਹਿ ਆ ਤਾਂ ਇਹਨੇ ਪੈਣਾ ਨਹੀਂ, ਇਹਨੇ ਹੁਣ ਇੱਥੇ ਤੁਹਾਡੇ ਸਾਹਮਣੇ ਸਾਰਿਆਂ 'ਚ ਫਿਰਦਾ, ਨਹੀਂ ਕੁਛ ਨਹੀਂ ਕਹਿਣਾ ਜੀ।
ਹੂੰ। ਠੀਕ ਆ ਬਾਈ। ਨਵਜੋਤ ਬਾਈ, ਜਿਵੇਂ ਤੁਸੀਂ ਉੱਥੇ ਨਿਹਾਲ ਸਿੰਘ ਵਾਲੇ ਸ਼ੋਅ ਦੇ ਵਿੱਚ ਇਹਨੂੰ ਲੈ ਕੇ ਗਏ ਸੀਗੇ, ਆਮ ਤੌਰ 'ਤੇ ਜਿਹੜਾ ਜ਼ਿਆਦਾ ਸ਼ੋਅ ਹੈਗੇ ਆ ਜਰਮਨ ਸ਼ੈਫਰਡ ਦੇ ਹੁੰਦੇ ਨੇ ਜਾਂ ਆਪਣਾ ਲੈਬਰੇਡੋਰ ਹੋ ਗਿਆ ਹੈ ਨਾ, ਹੋਰ ਬਰੀਡਾਂ ਦੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਕਦੇ ਇਸ ਬਰੀਡ ਦਾ ਵੀ ਕਦੇ ਸ਼ੋਅ ਹੋਇਆ, ਕੋਈ ਕੋਸ਼ਿਸ਼ ਕੀਤੀ ਹੈ ਜਾਂ ਤੁਸੀਂ?
ਨਹੀਂ ਬਾਈ ਜੀ, ਹੁਣ ਬਾਈ ਨਾ ਕਾਫੀ ਦੋਸਤਾਂ ਦੇ ਫੋਨ ਆਏ ਆ ਵੀ ਸ਼ੋਅ ਬਾਰੇ, ਜਿਵੇਂ ਮੋਗੇ ਏਰੀਏ ਚੋਂ ਮੁੰਡੇ ਹੋਰ ਵੀ ਹੈਗੇ ਆ ਕਈ ਆਪਣੇ ਦੋਸਤ, ਉਹਨਾਂ ਨਾਲ ਗੱਲ ਚੱਲੀ ਜਾਂਦੀ ਬਈ ਹੁਣ ਇਹਨਾਂ ਦਾ ਨਾ ਸ਼ੋਅ ਕਰਾਇਆ ਕਰਾਂਗੇ ਬਾ ਹੌਲੀ ਹੌਲੀ।
ਹੂੰ। ਹੂੰ।
ਬਾਹਰੋਂ ਵੀ ਹਾਂਜੀ, ਬਾਹਰੋਂ ਵੀ ਫੋਨ ਆਏ ਆ ਇੱਕ ਦੋਵਾਂ ਦੋਸਤਾਂ ਦੇ, ਇੱਕ ਮੁੰਡਾ ਦੋਸਤ ਆਪਣਾ ਅਮਰੀਕਾ ਤੋਂ ਜੀ, ਇੱਕ ਬਾਈ ਹਰਿਆਣੇ ਤੋਂ ਗਏ ਆ, ਅਤੇ ਉਹਨਾਂ ਦਾ ਵੀ ਆਇਆ, ਉਹ ਕਹਿੰਦੇ ਵੀ ਸ਼ੋਅ ਆਪਾਂ ਕਰਾਈਏ ਵੀ ਹੁਣ ਉਹ ਅਗਲੇ ਸਾਲ ਆਉਣਗੇ ਜੀ, ਉਦੋਂ ਦੇਖਦੇ ਹਾਂ, ਸਾਰਿਆਂ ਨੂੰ ਬਣਾਉਣੇ ਆ ਸਾਰੇ ਦੋਸਤਾਂ ਨਾਲ ਸਲਾਹ ਕਰਦੇ ਆ।
ਉਹਦੇ ਨਾਲ ਜ਼ਿਆਦਾ ਲੋਕਾਂ ਨੂੰ ਪਤਾ ਲੱਗਣਾ ਹੈ ਨਾ। ਹਾਂਜੀ। ਜੀ ਬਾਈ। ਹਾਂਜੀ। ਜਿਹੜੇ ਬਈ ਦੂਜੇ ਸ਼ੋਅ ਹੁੰਦੇ ਆ, ਉਹਦੇ ਵਿੱਚ ਫਿਰ ਇਹ ਪਾਉਣੇ ਹੋ ਤੁਸੀਂ, ਜਿਹੜੀ ਆਲ ਕੈਟਾਗਰੀ ਦੇ ਵਿੱਚ?
ਹਾਂ, ਉਹਦੇ ਵਿੱਚ ਪਾਉਣੇ ਨੇ। ਹੁਣ ਜਿਵੇਂ ਇਹ ਫਸਟ ਆਇਆ ਜੀ ਉੱਥੋਂ ਮੋਗਿਓਂ।
ਉਹਦੇ ਵਿੱਚ ਕਿਹੜੇ ਮੋਗੇ ਜੀ?
ਹਾਂਜੀ, ਮੋਗਿਓਂ ਫਸਟ ਆਇਆ।
ਅੱਛਾ ਬਾਈ।
ਦੂਜਾ ਕੁੱਤਾ ਆਪਣਾ ਸੀਗਾ ਜਿਹੜਾ ਬਾਦਲ, ਉਹ ਆਪਣਾ ਉੱਧਰੋਂ ਫਸਟ ਆਇਆ ਜੀ।
ਹਾਂਜੀ, ਠੀਕ ਹੈ ਬਾਈ।
ਹਾਂਜੀ।
ਹਾਂਜੀ ਬਾਈ ਨਵਜੋਤ, ਜਿਹੜਾ ਆਪਾਂ ਇਹ ਜਾਨਵਰ ਦੇਖ ਰਹੇ ਹਾਂ ਹਨਾ, ਪੁੰਨੂ ਨਾਂ ਇਹਦਾ, ਤੇ ਇਹਦੇ ਬਈ ਬੱਚੇ ਜਿਵੇਂ ਆਪਾਂ ਗੱਲ ਕਰੀਏ ਏਰੀਏ ਦੇ ਵਿੱਚ ਹੋਣਗੇ, ਇੱਥੇ ਹੈ ਕਿਸੇ ਭਰਾ ਕੋਲ ਇਹਦਾ ਬੱਚਾ ਜੀ?
ਹਾਂਜੀ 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 ਹਾਂਜੀ। ਇਹ ਬਾਈ ਆਪਣਾ ਭਰਾ, ਵੱਡਾ ਭਰਾ ਆਪਣਾ ਜੱਗਾ।
ਹਾਂਜੀ
ਇਹ ਬਾਈ ਜੀ ਸਾਰੇ ਆਪਣੇ ਭਰਾ ਬੈਠੇ ਆ ਜਿੰਨੇ ਵੀ ਆ, ਆਪਣੇ
ਹਾਂਜੀ,
ਚਾਚੇ ਤਾਇਆਂ ਦੇ ਮੁੰਡੇ ਆ ਬਈ ਅਸੀਂ ਸਾਰੇ।
ਸੱਜਣ ਮਿੱਤਰ ਆ, ਇਹ ਭਰਾ ਚਾਚੇ ਤਾਇਆਂ ਦੇ ਬੇਟੇ ਹੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ।
ਤੇ ਇਹ ਜੱਗੇ ਬਾਈ ਕੋਲੇ ਆ ਵਧੀਆ ਬੱਚਾ ਹਜੇ, ਤੇ ਉਹ ਇਹਦਾ ਵਧੀਆ ਸੰਭਾਲੀ ਜਾਂਦਾ, ਬਹੁਤ ਵਧੀਆ ਸੋਹਣਾ ਬਣਿਆ, ਬੜੀ ਖੁਸ਼ੀ ਹੁੰਦੀ ਮਨ ਨੂੰ ਦੇਖ ਕੇ।
ਹਾਂਜੀ ਹਾਂਜੀ।
ਹਾਂਜੀ
ਜਾਨਵਰ ਅੱਖਾਂ ਅੱਗੇ ਰਹਿੰਦਾ ਜੇ
ਇਹ ਬਾਈ ਕੁੱਤਾ
ਹਾਂਜੀ
ਪਿੰਡ 'ਚ ਹੋਊਗਾ ਹਨਾ?
ਇਹ ਮੰਨ ਲਓ ਸਾਨੂੰ ਚਾਰਾਂ ਪੰਜਾਂ ਜਣਿਆਂ ਨੂੰ ਸ਼ੌਂਕ ਜ਼ਿਆਦੇ ਆ ਪਿੰਡ 'ਚੋਂ ਜੀ, ਜਿਵੇਂ ਬਾਈ ਜੱਗਾ ਹੋ ਗਿਆ,
ਹਾਂਜੀ ਹਾਂਜੀ।
ਹਾਂਜੀ।
ਨਿੰਮਾ ਹੋ ਗਿਆ, ਮਣੂ ਹੋ ਗਿਆ।
ਬਾਈ ਕੋਲੇ ਕਿੰਨੇ ਕੁ ਟਾਈਮ ਦਾ ਬੱਚਾ ਇਹਦਾ ਜੀ?
ਹਾਂਜੀ।
4 ਕੁ ਮਹੀਨਿਆਂ ਦਾ ਜੀ।
ਅਤੇ ਇਹ ਕੁੱਤਾ ਬਾਈ ਸਾਡਾ ਸਾਰਿਆਂ ਦਾ ਹੀ ਹੈ ਜੀ, ਕੋਈ ਇਹਦੇ 'ਚ ਐਂ ਨਹੀਂ ਵੀ ਸਾਡਾ ਕੁੱਤਾ ਇਹ, ਬਈ ਸਾਡਾ ਸਾਰਿਆਂ ਦਾ ਹੀ ਹੈ ਜੀ।
ਠੀਕ ਹੈ ਜੀ। ਹੂੰ। ਉਹ ਕਈ ਲੋਕ ਹੁੰਦੇ ਨਾ ਮਾਣ ਜਿਹਾ ਬਾਹਲਾ ਕਰਦੇ ਵੀ ਯਾਰ ਮੇਰੇ ਕੋਲੇ ਹੋਰ ਕਿਸੇ ਕੋਲੇ ਹੈ ਨਹੀਂ ਗਾ
ਹਾਂਜੀ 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 ਬਾਈ, ਸਹੀ ਗੱਲ ਹੈ
ਹਾਂ, ਨਹੀਂ ਨਹੀਂ, ਉਹੋ
ਹਨਾ।
ਬਾਈ। ਹਾਂਜੀ, ਅਸੀਂ ਬਾਜ਼ੀਆਂ 'ਤੇ ਜਾਂਦੇ ਹਾਂ ਬਾਈ, ਤੁਹਾਨੂੰ
ਜਿਹੀ ਤਾਂ ਗੱਲ ਹੀ ਨਹੀਂ ਬਾਈ ਸਾਰੇ।
ਹੂੰ।
ਸਾਡਾ ਐਂ ਇਕੱਠ ਮਿਲੂਗਾ ਬਈ, ਬੰਦਾ ਭਰਾਵਾਂ ਨਾਲ ਹੀ ਆ, ਇਕੱਲਾ ਬੰਦਾ ਬਾਈ ਕਾਹੇ ਜੋਗਾ ਵੀ ਨਹੀਂ।
ਸਹੀ ਗੱਲ ਆ ਬਈ।
ਬਿਲਕੁਲ।
ਚਲੋ ਵਧੀਆ ਗੱਲ ਆ ਬਈ।
ਮਾਲਕ ਇਸ।
ਜੇ ਆਪਾਂ ਗੱਲ ਕਰੀਏ ਇਸ ਬਰੀਡ ਦੇ ਜਾਨਵਰ ਹੈਗੇ ਨੇ, ਤੁਹਾਡੇ ਤੋਂ ਗਏ ਹੋਣਗੇ, ਬਾਈ ਤੋਂ ਗਏ ਹੋਣਗੇ, ਵੀ ਹੁਣ ਤੱਕ ਕਿੱਥੇ ਕਿੱਥੇ ਤੁਹਾਡੇ ਜਾਨਵਰ ਗਏ ਹੈਗੇ ਨੇ?
ਹਾਂਜੀ ਹਾਂਜੀ।
ਕਿਸੇ ਨਾਮਵਰ ਬੰਦੇ ਕੋਲ ਜਾਨਵਰ ਹੋਣ ਇਸ ਬਰੀਡ ਦੇ ਜਿਨ੍ਹਾਂ ਨੇ ਮੰਗਵਾਏ ਹੋਣ ਤੁਹਾਡੇ ਤੋਂ?
ਆਪਣਾ ਜਾਣੀ ਕਿ ਬਾਈ ਹੁਣ ਉੱਥੇ ਦੇਣੇ ਆ ਜੀ ਮਾਣੀ ਖੇੜੇ ਗਿੱਲ ਸਾਹਿਬ ਨੂੰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਦੇ ਕੇ ਆਉਣਾ।
ਉਹਨਾਂ ਨੂੰ ਕਾਫੀ ਸ਼ੌਂਕ ਹੈਗਾ ਹਨਾ ਕੁੱਤਿਆਂ ਦਾ?
ਹਾਂ, ਉਹਨਾਂ ਨੂੰ ਕਾਫੀ ਸ਼ੌਂਕ ਆ। ਹਾਂਜੀ, ਉਹਨਾਂ ਕੋਲ ਹੈਗੇ ਆ 4-5 ਕੁੱਤੇ ਅੱਗੇ ਵੀ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਬਾਈ ਹੋਰ ਕੋਈ ਗੱਲਬਾਤ ਜਿਹੜੀ ਤੁਸੀਂ ਇਸ ਨਸਲ ਬਾਰੇ ਦੱਸਣੀ ਚਾਹੋਗੇ, ਜਾਂ ਜਿਹੜੇ ਨੌਜਵਾਨ ਹੈਗੇ ਨੇ ਵਿਹਲੇ ਤੁਰੇ ਫਿਰਦੇ ਨੇ, ਚਲੋ ਤੁਸੀਂ ਤਾਂ ਸ਼ੌਂਕ ਨੂੰ ਰੱਖਿਆ ਹੈਗਾ, ਇਸ ਨੂੰ ਬਿਜ਼ਨਸ ਦੇ ਤੌਰ 'ਤੇ ਵੀ ਕਰ ਸਕਦੇ ਨੇ ਹਨਾ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ?
ਹਾਂਜੀ ਬਾਈ, ਇਹ ਬਸ ਬਾਈ ਸ਼ੌਂਕ ਹੀ ਆ, ਇੱਕ ਤਾਂ ਬੰਦਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ ਬਾਈ।
ਹਾਂਜੀ।
ਬਸ ਜਿਹੜਾ ਮੰਨ ਲਓ ਕੋਈ ਕਬੂਤਰਾਂ ਦਾ, ਜਿੰਨੇ ਬੰਦੇ ਇੱਥੇ ਬੈਠੇ ਆ ਬਾਈ, ਹਰੇਕ ਦੇ ਘਰੇ ਕੁਛ ਨਾ ਕੁਛ ਹੈਗਾ, ਹਰੇਕ ਸ਼ੌਂਕੀ ਬੰਦਾ, ਹਰੇਕ ਨਸ਼ੇ ਪੱਤੇ ਤੋਂ ਰਹਿਤ ਆ ਬਾਈ।
ਹੂੰ। ਹਾਂਜੀ।
ਹਾਂਜੀ।
ਬਾਕੀ ਜਿਹੜਾ ਤੁਹਾਡਾ ਏਰੀਆ ਹੈ ਨਾ, ਇਹਨੂੰ ਠਾੜ ਵਾਲਾ ਏਰੀਆ ਕਹਿੰਦੇ ਆ, ਇੱਥੇ ਤਾਂ ਸ਼ੌਂਕ ਹੁੰਦਾ ਹੀ ਬਹੁਤ ਜ਼ਿਆਦਾ।
ਠਾੜ, ਹਾਂਜੀ। ਆਹ ਖੇਤ ਜਿਹੜੇ ਤੁਸੀਂ ਖੇਤਾਂ 'ਚ ਬੈਠੇ, ਇਹਨੂੰ ਠਾੜ ਕਹਿੰਦੇ, ਠਾੜ, ਠਾੜ ਦੇ ਖੇਤ ਕਹਿ ਜਾਂਦੇ ਇਹਨੂੰ।
ਠੀਕ ਹੈ ਬਾਈ। ਬਾਜ਼ੀਆਂ ਬੂਜੀਆਂ ਇੱਥੇ ਮੁਰਗਿਆਂ ਦੀਆਂ ਵੀ ਹੁੰਦੀਆਂ?
ਨਹੀਂ, ਉਹ ਠਾੜ ਨਹਿਰਾਂ ਤੋਂ ਪਰੇ ਪਹਿਲੇ ਪਾਸੇ ਰਹਿ ਗਿਆ ਜੀ।
ਪਰਲੇ ਪਾਸੇ ਰਹਿ ਗਿਆ।
ਹਾਂਜੀ।
ਇਸ ਏਰੀਏ ਦੇ ਵਿੱਚ ਬਈ ਕਾਫੀ ਸ਼ੌਂਕ ਹੈਗਾ, ਕੁੱਤਿਆਂ ਦਾ ਹੋ ਗਿਆ, ਮੁਰਗਿਆਂ ਦਾ ਹੋ ਗਿਆ ਹਨਾ, ਤੇ ਜਿੰਨੇ ਇੱਥੇ ਭਰਾ ਆ ਇਹ ਸਾਰੇ ਕੋਈ ਨਾ ਕੋਈ ਸ਼ੌਂਕ ਆ ਜਿਹੜਾ ਉਹ ਕਰਦੇ ਹੈਗੇ ਆ, ਬਾਈ ਹੋਰਾਂ ਨੇ ਜਿਵੇਂ ਦੱਸਿਆ। ਬਾਈ ਨਵਜੋਤ ਸਿੰਘ, ਹੋਰ ਕੋਈ ਗੱਲਬਾਤ ਜਿਹੜੀ ਕਹਿਣੀ ਚਾਹੋ ਤੁਸੀਂ ਬਾਈ?
ਬਸ ਬਈ ਇਹ ਵਧੀਆ ਸਮਾਂ ਦੀ ਬਰੀਡ ਆ, ਮੈਂ ਤਾਂ ਕਹਿੰਦਾ ਹਰੇਕ ਭਰਾਵਾਂ ਨੂੰ ਜਿਨ੍ਹਾਂ ਨੂੰ ਸ਼ੌਂਕ ਆ ਵੀ ਇਹ ਰੱਖੋ, ਵਧੀਆ ਨਸਲ ਆ, ਬਹੁਤ ਵਧੀਆ।
ਹੂੰ। ਠੀਕ ਹੈ ਬਾਈ। ਤੇ ਕੋਸ਼ਿਸ਼ ਕਰਾਂਗੇ ਵੀ ਬਾਈ ਹੋਰਾਂ ਨਾਲ ਰਲ ਮਿਲ ਕੇ ਹਨਾ ਇਸ ਬਰੀਡ ਬਾਰੇ ਕੋਈ ਸਪੈਸ਼ਲ ਜਿਹੜਾ ਸ਼ੋਅ ਹੋਵੇ, ਜਿੱਥੇ ਕਿ ਲੋਕਾਂ ਨੂੰ ਇਹਦੇ ਜਿਹੜੇ ਕਰੈਕਟਰ ਦੱਸੇ ਜਾਣ, ਇਹਦੀ ਨਿਸ਼ਾਨੀ, ਇਹਦੀ ਪਛਾਣ ਦੱਸੀ ਜਾਵੇ
ਹਾਂਜੀ। ਹੂੰ।
ਇਸ ਕੁੱਤੇ ਦਾ ਬੱਚਾ ਬਈ ਆਉਂਦਾ 5 ਮਿੰਟਾਂ 'ਚ ਆ ਜਾਂਦਾ।
ਤਾਂ ਕਿ। ਠੀਕ ਹੈ ਜੀ।
ਹਾਂਜੀ, ਆਪਣੇ ਪਿੰਡ ਹੀ ਆਪਣੇ।
ਉਹ ਵੀ ਆਪਾਂ ਦਿਖਾਵਾਂਗੇ ਹਨਾ, ਸ਼ਾਰਟ ਤੁਹਾਨੂੰ ਦਿਖਾਵਾਂਗੇ ਉਹਦੇ ਸਾਰੇ ਲਾ ਕੇ।
ਹਾਂਜੀ।
ਤੇ ਇਸ ਬਰੀਡ ਨੂੰ ਜਿਹੜੀ ਪੰਜਾਬ ਦੇ ਵਿੱਚ ਇੱਕ ਵਾਰ ਖਤਮ ਹੋ ਚੁੱਕੀ ਸੀ, ਦੁਬਾਰਾ ਬਾਈ ਹੋਰਾਂ ਨੇ ਜਿਵੇਂ ਸ਼ੌਂਕ ਦੇ ਨਾਲ ਇਸ ਨੂੰ ਫੇਰ ਪੈਰਾਂ ਸਿਰ ਕੀਤਾ ਹੈਗਾ। ਅੱਜ ਕੱਲ੍ਹ ਬਹੁਤ ਚੰਗੇ ਚੰਗੇ ਜਾਨਵਰ ਹੈਗੇ ਲੋਕਾਂ ਦੇ ਘਰੇ ਖੜੇ ਹੈਗੇ ਨੇ, ਜਿਵੇਂ ਬਾਈ ਕੋਲੇ ਬਹੁਤ ਸੋਹਣਾ ਜਾਨਵਰ ਇਹ ਪਲਿਆ ਹੈਗਾ ਤੇ ਬਾਈ ਹੋਰੀ ਇਹਦੀ ਜਿਹੜੀ ਮੀਟਿੰਗ ਵੀ ਸਰਵਿਸ ਹੀ ਦਿੰਦੇ ਹੈਗੇ ਨੇ। ਜੇ ਕਿਸੇ ਭਰਾ ਨੇ ਆਉਣਾ ਹੈਗਾ ਬਾਈ, ਆਪਣਾ ਐਡਰੈਸ ਦੱਸ ਦਿਓ ਜੀ।
ਆਪਣਾ ਟਹਿਣਾ ਪਿੰਡ ਹੈ ਜੀ ਫਰੀਦਕੋਟ ਦੇ ਨਾਲ।
ਹਾਂਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
98772 ਜੀ 37255।
ਹਾਂਜੀ, ਠੀਕ ਆ ਬਾਈ। ਸੋ ਧੰਨਵਾਦ ਦੋਸਤੋ, ਜਿੰਨੇ ਵੀ ਭਰਾਵਾਂ ਨੇ ਵੀਡੀਓ ਨੂੰ ਦੇਖਿਆ ਹੈਗਾ। ਤੁਹਾਡਾ ਕੋਈ ਸਵਾਲ ਹੋਇਆ ਇਸ ਬਰੀਡ ਬਾਰੇ ਜਾਂ ਕੋਈ ਹੋਰ ਸੁਝਾਅ ਦੇਣੇ ਚਾਹੋਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।